ਜਿੱਥੇ ਮੌਤ ਲਿਖੀ ਹੈ, ਉੱਥੇ ਖਿੱਚ ਕੇ ਲੈ ਜਾਂਦੀ ਹੈ, ਇਹ ਕਹਾਵਤ ਅੱਜ ਹੋਈ ਸੱਚ। ਮਾਮਲਾ ਬਠਿੰਡਾ ਦੇ ਪਰਸਰਾਮ ਨਗਰ ਦਾ, ਜਿੱਥੇ ਇੱਕ ਔਰਤ ਆਪਣੀ ਬਿਮਾਰ ਭੈਣ ਦਾ ਪਤਾ ਲੈਣ ਦੇ ਲਈ ਆਈ ਹੋਈ ਸੀ, ਤਾਂ ਆਪਣੀ ਭੈਣ ਦੇ ਬੱਚਿਆਂ ਦੇ ਨਾਲ ਇਹ ਅੰਦਰ ਕਮਰੇ ਦੇ ਵਿੱਚ ਬੈਠੀ ਸੀ। ਤਾਂ ਅੱਜ ਦਿਨੇ ਜਿੱਥੇ ਬਠਿੰਡਾ ਦੇ ਅੰਦਰ ਧੁੱਪ ਨਿਕਲੀ ਤੇ ਉਹਨਾਂ ਦੀ ਛੱਤ ਜਿਹੜੀ ਹੈ ਉਹ ਕੱਚੀ ਸੀ ਤੇ ਉਸ ਦੇ ਵਿੱਚ ਤਰੇੜਾਂ ਆਈਆਂ ਤੇ ਅਚਾਨਕ ਛੱਤ ਡਿੱਗ ਗਈ, ਜਿਸ ਦੇ ਨਾਲ ਉਸਦੀ ਭੈਣ ਦੇ ਦੋ ਬੱਚੇ ਸੀ ਜਿਹੜੇ ਉਹ ਤਾਂ ਗੰਭੀਰ ਜ਼ਖਮੀ ਹੋਏ ਤੇ ਉਸ ਔਰਤ ਦੀ ਜਿਹੜੀ ਇੱਥੇ ਮਿਲਣ ਦੇ ਲਈ ਆਈ ਹੋਈ ਸੀ, ਆਪਣੀ ਭੈਣ ਦਾ ਪਤਾ ਲੈਣ ਦੇ ਲਈ ਆਈ ਹੋਈ ਸੀ, ਉਸ ਦੀ ਮੌਤ ਹੋ ਚੁੱਕੀ ਹੈ, ਜਿਸ ਨੂੰ ਬਠਿੰਡਾ ਦੇ ਸਹਾਰਾ ਜਨਸੇਵਾ ਦੀ ਐਂਬੂਲੈਂਸ ਦੇ ਰਾਹੀਂ ਬਠਿੰਡਾ ਦੇ ਸਿਵਲ ਹਸਪਤਾਲ ਮੁਰਦਾ ਘਰ ਦੇ ਅੰਦਰ ਲਿਆਂਦਾ ਗਿਆ ਅਤੇ ਜ਼ਖਮੀਆਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਜਿਹੜੀਆਂ ਇਹ ਆਪਣਾ ਕਹਾਵਤਾਂ ਬਣੀਆਂ ਨੇ ਕਿ ਜਿੱਥੇ ਮੌਤ ਲਿਖੀ ਹੈ ਉੱਥੇ ਖਿੱਚ ਕੇ ਲੈ ਜਾਂਦੀ ਹੈ, ਤੇ ਇਹ ਔਰਤ ਵੀ ਇਹ ਆਪਣੇ ਘਰੋਂ ਆਪਣੀ ਬਿਮਾਰ ਭੈਣ ਦਾ ਪਤਾ ਲੈਣ ਦੇ ਲਈ ਬਠਿੰਡਾ ਦੇ ਪਰਸਰਾਮ ਨਗਰ ਵਿਖੇ ਆਈ, ਤਾਂ ਅਚਾਨਕ ਮੀਂਹ ਦੇ ਕਾਰਨ ਜਿਹੜੀ ਉਹ ਛੱਤ ਹੈ ਜਿਹੜੀ ਉਹ ਡਿੱਗ ਗਈ ਤੇ ਜਿਸ ਦੇ ਵਿੱਚ ਇਸ ਦੀ ਮੌਤ ਹੋ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਰਸਰਾਮ ਨਗਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਮਹਿਲਾ ਆਪਣੀ ਬਿਮਾਰ ਭੈਣ ਦਾ ਪਤਾ ਲੈਣ ਦੇ ਲਈ ਆਈ ਹੋਈ ਸੀ, ਤਾਂ ਅਚਾਨਕ ਛੱਤ ਡਿੱਗ ਜਾਂਦੀ ਹੈ ਤੇ ਉਸਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਇਸ ਮੁਹੱਲੇ ਦੇ ਲੋਕ ਅਤੇ ਸਹਾਰਾ ਜਨ ਸੇਵਾ ਦੇ ਵਰਕਰ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ।
नाम?
सीमा रानी।
वो है यहाँ पे।
छत गिर गई थी यहाँ पे। मेरी ननद बैठी थी बड़ी वाली, इनके दो बच्चे थे, वो दोनों अंदर बैठे हुए थे, तो इसी के नीचे दब गए थे दोनों।
हम्म। हम्म।
मेरी ननद बच्ची भी नहीं है, वो बड़ी वाली ननद मेरी।
कारण क्या हुआ?
छत गिरने की वजह से।
हम्म। सामान का बहुत नुकसान हो।
पानी करके। सामान तो सारा सब, अलमारी, बेड, टीवी, एल सी डी, सारा कुछ था, सारा सामान दब गया अंदर, कुछ भी नहीं बचा।
अच्छा, जिस जिनकी डेथ हुई है वो कौन थे?
वो मेरी ननद थी, बड़ी ननद थी। पम्मी दी।
कहाँ से, कहाँ रहते हैं?
ये रहते थे जनता नगर दो नंबर गली।
और
ये उनकी लड़की वो भी हाथ में मिलने मन इनकी कुड़ी, वो भी मिलने आई थी यहाँ।
हम्म हम्म। अच्छा भाई, दो जने बाहर से आए थे, एक की मौत हो गई, एक जख्म।
हाँ, दो जने बाहर थे, एक मुंडा इनका यहीं पे थे, जो इनकी मेरी बड़ी छोटी ननद थी, वो दवाई लेने गए थे हॉस्पिटल।
क्या काम क्या है इनका?
इनका काम है रेड़ी के चिकन, वो रेड़ी लगाते हैं बाहर जी, रेड़ी लगाते हैं वो।
हम्म। हम्म।
कर काम कुम तो यही रेड़ी के काम करते हैं और कोई काम तो है नहीं लोग को।
फिर एडमिट के लिए कौन लेके गया उन्हें?
ये हम ही लोग सारे जने गए थे हॉस्पिटल।
ਨਾਮ ਕੀ ਹੈ ਤੁਹਾਡਾ?
ਗੁਰਮੀਤ ਕੌਰ ਹੈ ਜੀ।
ਕਿਹੜਾ ਏਰੀਆ ਹੈ?
ਇਹ ਪਰਸਰਾਮ ਨਗਰ ਹੈ ਜੀ।
ਅੱਛਾ, ਇਹ ਇਹ ਕੀ ਹੋਇਆ ਕੀ ਇੱਥੇ?
ਇੱਥੇ ਛੱਤ ਡਿੱਗੀ ਹੈ ਜੀ ਇਹਨਾਂ ਦੀ।
ਕਿੰਨੇ ਕੁ ਵਜੇ?
ਸਾਢੇ ਤਿੰਨ ਪੌਣੇ ਚਾਰ ਵਜੇ ਡਿੱਗੀ ਹੈ ਜੀ।
ਹੂੰ। ਕੌਣ ਕੌਣ ਸੀਗਾ ਕਮਰੇ ਦੇ ਵਿੱਚ?
ਇੱਕ ਇਨਕਾ ਬੇਟਾ ਸੀ, ਇੱਕ ਭੈਣ ਆਈ ਸੀ, ਇੱਕ ਭਾਣਜੀ ਸੀਗੀ।
ਹੂੰ। ਕਿੱਥੋਂ ਦੇ?
ਬਸ ਉਹ ਇਹ ਉਧਰੋਂ ਆਏ ਸੀ, ਜਨਤਾ ਨਗਰ ਨੂੰ ਉਧਰੋਂ ਆਏ ਸੀ।
ਹੋਰ ਹੋਰ ਹੈ ਨਹੀਂ ਸੀ ਪਰਿਵਾਰ 'ਚ ਕੋਈ?
ਹੋਰ ਪਰਿਵਾਰ ਦਵਾਈ ਲੈਣ ਗਏ ਸੀ ਜੀ, ਉਹ ਬਿਮਾਰ ਆ ਗਈ, ਆਪ ਘਰ ਦੇ ਮਾਲਕ ਆ ਜਿਹੜੇ ਉਹ ਬਿਮਾਰ ਸੀ, ਉਹ ਪਤਾ ਲੈਣ ਆਏ ਸੀ ਇਹਨਾਂ ਦਾ।
ਪਤਾ ਲੈਣ ਆਏ ਸੀ ਕਹਿੰਦੇ। ਕੀ ਅ, ਹੁਣ ਹਾਲਾਤ ਕੀ ਇਹ ਨੇ?
ਹਾਲਾਤ ਤਾਂ ਵੀ ਹੁਣ ਸਾਰੇ ਕੋਈ ਨਹੀਂ, ਸਾਰੇ ਹਸਪਤਾਲ 'ਚ ਆ, ਬਸ ਅਸੀਂ ਆਂਢ ਗੁਆਂਢ ਆਂਗੇ ਜਿਹੜੇ ਇਹਨਾਂ ਦੇ ਘਰ ਦੇ ਬਸ ਉਹ ਕਰਦੇ ਆ।
ਡੈਥ ਕਿੰਨੀ ਕਿਹਦੀ ਹੋਈ ਹੈ?
ਇਹਨਾਂ ਦੀ ਭੈਣ ਦੀ ਹੋਈ ਹੈਗੀ, ਦੀਦੀ ਦੀ ਭੈਣ ਦੀ ਹੋਈ ਹੈਗੀ ਤੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਸੀ ਇਹ?
ਇਹ ਸਾਢੇ ਤਿੰਨ ਪੌਣੇ ਚਾਰ ਦਾ ਟਾਈਮ ਹੈ।
ਕੁਝ ਪਤਾ ਲੱਗਿਆ ਵੀ ਛੱਤ ਖਸਤਾ ਹਾਲਤ 'ਚ ਸੀ, ਕਿਵੇਂ ਹੋਇਆ ਇਹ?
ਦੇਖੋ ਜੀ, ਆਪਾਂ ਅੰਦਰ ਵੜ ਕੇ ਤਾਂ ਕਦੇ ਦੇਖਿਆ ਨਹੀਂ, ਪਰ ਵੀ ਅ- ਹੋਇਆ ਤਾਂ ਹੁਣ ਜਦੋਂ ਮੀਂਹ ਨਾਲ ਹੀ ਉਹ ਹੋਈ ਪਈ ਸੀਗੀ, ਪਾਣੀ ਖੜ ਗਿਆ, ਇਹਨਾਂ ਨੇ ਪਾਣੀ ਉੱਪਰੋਂ ਸਾਫ਼ ਕਰਤਾ ਤੇ ਉਹ ਹੋ
ਹੂੰ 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 ਕੌਣ ਆਇਆ ਮੌਕੇ ਤੇ ਇੱਥੇ ਪ੍ਰਸ਼ਾਸਨ?
ਆ।
ਹਾਂਜੀ, ਪਰ ਗਲੀ ਹੈ।
ਪਰਸਰਾਮ ਉਨਤਾਲੀ ਨੰਬਰ ਗਲੀ ਹੈ ਜੀ, ਵਾਰਡ ਨੰਬਰ ਇਕਤਾਲੀ 'ਚ ਹੈ।
ਹੂੰ
ਤੇ ਸਾਨੂੰ ਚਾਰ ਵਜੇ ਦੇ ਕਰੀਬ ਲਗਭਗ ਹਾਦਸਾ ਹੋਇਆ ਵੀ ਮੀਂਹ ਦੇ ਕਾਰਨ ਨਾ ਛੱਤਾਂ ਗਿੱਲੀਆਂ ਹੋ ਗਈਆਂ ਸੀ, ਮਿੱਟੀ ਬਹੁਤ ਜ਼ਿਆਦਾ ਹੁਣ ਕਰਕੇ ਮਿੱਟੀ ਗਿੱਲੀ ਹੋ ਗਈ ਤੇ ਅੱਜ ਧੁੱਪ ਲੱਗੀ ਕਦੋਂ ਕੜਾਕੇ ਦੀ ਤੇ ਉਹ ਤੇੜਾਂ ਛੱਡ ਗਈ ਤੇ ਉਹਦੇ ਕਰਕੇ ਉਹ ਛੱਤ ਡਿੱਗ ਪਈ।
ਹੂੰ
ਛੱਤ ਡਿੱਗਣ ਕਰਕੇ ਥੱਲੇ ਤਿੰਨ ਜੀ ਸੀ, ਜਿਹਦੇ ਵਿੱਚ ਇੱਕ ਲੇਡੀ ਦਾ ਇੱਥੇ ਮਿਲਣ ਆਈ ਸੀ ਇਹਨਾਂ ਦੇ ਘਰੇ, ਅਹ ਕਿਹਦੀ ਡੈਥ ਹੋਈ ਆ, ਅ, ਉਸ ਇਸ ਘਰਾਂ ਦੀ ਨਣਦ ਸੀ, ਉਹ ਜਨਤਾ ਨਗਰ 'ਚ ਹੀ ਆਈ ਸੀ ਮਿਲਣ, ਪੰਜਾਹ ਪਚਵੰਜਾ ਸਾਲ ਦੀ ਸੀ, ਉਹਦੀ ਮੌਕੇ 'ਤੇ ਹੀ ਡੈਥ ਹੋ ਗਈ ਇੱਥੇ।
ਹੂੰ ਹੂੰ
ਤੇ ਇੱਕ ਹਸਪਤਾਲ 'ਚ ਬੱਚੇ ਨੂੰ ਹਸਪਤਾਲ ਲੈ ਗਏ, ਇੱਕ ਉਹ ਦੂਜੀ ਲੇਡੀ ਹੈ ਨਾ, ਉਹ ਵੀ ਹਸਪਤਾਲ 'ਚ ਲੈ ਗਏ, ਉਹ ਜ਼ੀਰੋ ਇਲਾਜ ਹੈ ਤੇ ਪਰਮਾਤਮਾ ਭਲੀ ਕਰੇ, ਉਹਨਾਂ ਦੀ ਸਿਹਤ ਚੰਗੀ ਰਵੇ, ਪਰ ਇੱਕ ਦੀ ਮੌਕੇ 'ਤੇ ਡੈਥ ਹੋ ਚੁੱਕੀ ਹੈ।
ਹਾਲਾਤ ਕਿਸ ਤਰ੍ਹਾਂ ਦੇ ਹੈ ਹੁਣ ਜੇ ਗੱਲ ਕੀਤੀ ਜਾਵੇ, ਕੌਣ ਕੌਣ ਹੈ ਪਰਿਵਾਰ 'ਚ ਇਹਨਾਂ ਦੇ?
ਪਰਿਵਾਰ 'ਚ ਦੋ ਲੜਕੇ ਆ ਜੀ, ਇੱਕ ਲੜਕੀ ਹੈ ਤੇ ਮ- ਮੀਆਂ ਬੀਬੀ ਹੈ, ਪੰਜ ਜੀ ਹੈ।
ਹੂੰ ਹੂੰ
ਕਿਹੜੀ ਕਿਹਦੀ ਡੈਥ ਹੋਈ ਹੈ, ਉਹ ਤਾਂ ਇਹਨਾਂ ਨੂੰ ਮਿਲਣ ਹੀ ਆਈ ਸੀ ਅੱਜ, ਮਿਲਣ ਹੀ ਆਈ ਸੀ ਤੇ ਉਹਦੀ ਵਿਚਾਰੀ ਦੀ ਇੱਥੇ ਮੌਤ ਲਿਖੀ ਸੀ ਤੇ ਅਚਾਨਕ ਇਹ ਹਾਦਸਾ ਹੋ ਗਿਆ, ਅੰਦਰ ਬੈਠੇ ਸੀ ਬੈੱਡ ਤੇ।
ਮਿਲਣ ਆਏ ਸੀ। ਹੂੰ।
ਅਹ ਕੀ ਨਾਮ ਆ ਤੁਹਾਡਾ ਤੇ ਕੀ ਘਟਨਾ ਵਾਪਰੀ?
ਸਰ, ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਸਰਜਨ ਸਾਹਿਬ ਵਲੰਟੀਅਰ। ਮੈਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਪਰਸਰਾਮ ਨਗਰ ਐਚਪੀ ਗਡਾਊਂ ਕੋਲ ਇੱਕ ਛੱਤ ਡਿੱਗ ਪਈ। ਇਹਨੂੰ ਚੱਕ ਕੇ ਇੱਕ ਲੇਡੀ ਨੂੰ ਹਸਪਤਾਲ ਲੈ ਕੇ ਆਏ ਆ। ਬਾਕੀ ਡਾਕਟਰਾਂ ਵੱਲੋਂ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਹੈ।
ਕਿੰਨੇ ਜਣੇ ਸੀ?
ਤੇ ਤਿੰਨ ਜਣੇ ਸੀ, ਇੱਕ ਔਰਤ ਦੀ ਮੌਤ ਹੋ ਚੁੱਕੀ ਆ, ਮੰਜੂ ਸ਼ਰਮਾ ਨਾਮ ਆ, ਛਿਆਲੀ ਕੁ ਸਾਲ ਦੀ ਉਮਰ ਆ, ਪਰਸਰਾਮ ਨਗਰ ਐਫਸੀ ਗਡਾਊਨ ਗਲੀ 'ਚ ਰਹਿੰਦੇ ਆ। ਬਾਕੀ ਦੋ ਜਣੇ ਜ਼ਖਮੀ ਆ ਜੀ ਤੇ ਪੀਸੀਆਰ ਪੁਲਿਸ ਮੌਕੇ ਤੇ ਮੌਜੂਦ ਸੀ, ਉਹਨਾਂ ਦੀ ਮੌਜੂਦਗੀ ਲੈ ਕੇ ਆਏ, ਡਾਕਟਰਾਂ ਵੱਲੋਂ ਚੈੱਕ ਕੀਤਾ, ਜਿਹੜੀ ਕਿ ਔਰਤ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਹੈ।
ਹਾਂਜੀ, ਤੇ ਕੀ ਨਾਮ ਆ, ਕੀ ਘਟਨਾ ਵਾਪਰੀ ਹੈ?
मेरा नाम गुड्डू शर्मा है जी।
ਹਮ, ਸ਼ਰਮਾ ਜੀ, ਕੀ ਘਟਨਾ ਵਾਪਰੀ ਹੈਗੀ ਆ?
बरसात करके, मौसम करके, छत स्लैब करके वो डिग चुकी। ऐसा पहले कभी कोई लीकेज भी नहीं था जब मैं सही करता तो लीकेज करके गिर गई। रिश्तेदार आए थे, वो छत।
ਕਿੰਨੇ ਜਣੇ ਸੀ?
तीन जने थे बस अंदर, बेटा था, बेटी थी और साली थी बड़ी।
ਹੂੰ। ਕੀ ਨੁਕਸਾਨ ਹੋਇਆ?
नुकसान तो सारा ही हो गया, सारा सामान सभी खत्म है।
ਜ਼ਖਮੀਆਂ ਦਾ ਕੀ ਹਾਲ?
जख्मी बेटी भी जख्मी है, बेटा भी है और साली की डेथ हो गई।
ਇਸ ਦੀ ਦੱਸੋ।
हाँ।